ਖਰੜ ਦੀਆਂ ਪਿੰਡਾਂ ਦੀਆਂ ਸੜਕਾਂ ਰਣਜੀਤ ਸਿੰਘ ਗਿੱਲ ਹੋਣੀ ਲਗਾਤਾਰ ਬਣਾ ਰਹੇ ਨੇ। ਅਕਸਰ ਕਹਿੰਦੇ ਨੇ ਵੀ ਗਿਲਕੋ ਵੱਲੋਂ ਜਿਹੜਾ ਇਹ ਸਮਾਜ ਸੇਵਾ ਦਾ ਕੰਮ ਹੈ ਕੀਤਾ ਜਾ ਰਿਹਾ ਹੈ। ਪਿੰਡਾਂ ਅੱਜ ਪਿੰਡ ਬੜੌਦੀ ਦੇ ਵਿੱਚ ਪਹੁੰਚੇ ਨੇ ਤੇ ਗੱਲਬਾਤ ਕਰਦੇ ਆ ਵੀ ਕਿੰਨੇ ਕਿਲੋਮੀਟਰ ਦੀ ਜਿਹੜੀ ਇਹ ਸੜਕ ਬਣਾਈ ਜਾ। ਮੌਜੂਦਾ ਐਮਐਲਏ ਨੇ ਆਉਂਦੇ ਆਉਂਦੇ ਨੇ ਪਿੰਡ ਦੇ ਵਿੱਚ, ਕੋਈ ਗੱਲਬਾਤ ਹੁੰਦੀ, ਕੋਈ ਕਈ ਵਾਰ ਮੀਟਿੰਗਾਂ ਵੀ ਹੁੰਦੀਆਂ ਪਿੰਡਾਂ ਦੇ ਵਿੱਚ ਜੀ।
ਦੇਖੋ ਜੀ, ਪਹਿਲਾਂ ਜਿਹੜੀਆਂ ਜੱਫੀਆਂ ਪਾ ਲਈਆਂ ਸਾਨੂੰ ਪਾ ਲਈਆਂ, ਉਹ ਤੋਂ ਮਗਰੋਂ ਕੋਈ ਨਹੀਂ ਸਾਡੇ ਕੋਲ ਆਇਆ। ਪਹਿਲਾਂ ਜੱਫੀਆਂ ਬਥੇਰੀਆਂ ਪਾਈਆਂ ਵੋਟਾਂ ਵਾਸਤੇ, ਤਾਂ ਮੁੜ ਕੇ ਨਹੀਂ ਸਾਡੇ ਕੋਲ ਕੋਈ ਆਇਆ ਅਜੇ ਤੱਕ।
ਇਹ ਬੜੌਦੀ ਤੋਂ, ਬੜੌਦੀ ਦੇ ਸਰਪੰਚ ਸਾਹਿਬ ਖੜੇ ਨੇ, ਆਪਣੇ ਨਗਲ ਦੇ ਖੜੇ ਨੇ ਸਰਪੰਚ ਸਾਹਿਬ ਤੇ ਮੰਦੋ ਦੇ ਸਰਪੰਚ ਸਾਹਿਬ ਖੜੇ ਨੇ, ਗੁੰਨੋ ਮਾਜਰਾ ਦੇ ਸਰਪੰਚ ਸਾਹਿਬ ਖੜੇ ਨੇ। ਸੋ ਅਸੀਂ ਅੱਜ ਇਹ ਸ਼ੁਰੂ ਕੀਤੀ ਹੈ ਕਿ ਅਸੀਂ ਇਹਦਾ ਸਿਰਫ ਖੱਡੇ ਭਰਨੇ ਆ, ਇਹਨੂੰ ਮੋਟਰੇਬਲ ਕਰਨਾ ਹੈ। ਪਰ ਲੋਕਾਂ 'ਚ ਉਤਸ਼ਾਹ ਦੇਖੋ, ਲੋਕਾਂ 'ਚ ਜੋਸ਼ ਦੇਖੋ, ਤੇ ਕਿਉਂਕਿ ਲੋਕ ਦੁਖੀ ਨੇ, ਲੋਕਾਂ ਨੂੰ ਆਉਣਾ ਜਾਣਾ ਜਿਹੜਾ ਮੁਹਾਲ ਹੋਇਆ ਵਾ। ਸੋ ਤੁਸੀਂ ਦੇਖ
ਤਾਂ ਮੈਡਮ ਕਹਿੰਦੇ ਸੀ ਸਾਨੂੰ ਜਿਤਾਓ ਵੱਡੇ ਫਤਵੇ ਦੇ ਨਾਲ, ਅਸੀਂ ਪਿੰਡਾਂ ਦੇ ਵਿੱਚ ਆਵਾਂਗੇ, ਫੇਰੇ ਵੀ ਲਾਵਾਂਗੇ, ਦੁਬਾਰਾ ਮੀਟਿੰਗਾਂ ਵੀ ਹੋਣਗੀਆਂ ਤੁਹਾਡੀਆਂ, ਹਾਲ ਚਾਲ ਪੁੱਛਾਂਗੇ ਕਿਹੜੀ ਮੁਸੀਬਤਾਂ ਨੇ। ਲੱਗਦਾ ਆਏ ਨਹੀਂ ਹੈਗੇ?
ਮੈਂ ਕਹਿੰਦਾ ਜੀ ਮਸੀਤ ਦਾ ਪੁੱਛੀ ਕਿ ਬਿਲਕੁਲ ਹੀ ਨਹੀਂ ਪੁੱਛੀ ਕੋਈ, ਮਤਲਬ ਗੱਲਬਾਤ ਕਰੀ ਨਹੀਂ ਕਦੇ ਉਹਨਾਂ ਨਾਲ, ਕੋਈ ਆਈ ਨਹੀਂ ਕਦੇ ਗਈ। ਮੈਂ ਕਦੇ ਉਹਦੀ ਕਦੀ ਸ਼ਕਲ ਹੀ ਨਹੀਂ ਦੇਖੀ ਮੁੜ ਕੇ। ਇਹਨਾਂ ਕੋਲ।
ਅਰਦਾਸ ਬੇਨਤੀ ਕੀਤੀ ਗਈ ਪਹਿਲਾਂ ਵੀ ਗੁਰੂ ਮਹਾਰਾਜ ਦਾ ਨਾਮ ਲਿਆ ਗਿਆ, ਉਸ ਤੋਂ ਬਾਅਦ ਇਹ ਕਾਰਜ ਸ਼ੁਰੂ ਕੀਤਾ ਗਿਆ।
ਆ ਦੇਖੋ ਜੀ, ਮਤਲਬ ਹੈ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਇਹਨਾਂ ਨੇ ਸ਼ੁਰੂ ਕਰਾਇਆ ਹੈ। ਖੁਸ਼ੀ 'ਚ ਲੱਡੂ ਵੀ ਵੰਡੇ ਨੇ। ਤੁਸੀਂ ਦੇਖ ਹੀ ਰਹੇ ਹੋ ਕੈਮਰੇ ਦੀ ਅੱਖ ਨਾਲ, ਤੁਸੀਂ ਵੀ ਦੇਖਿਆ ਹੀ ਹੈ ਵੀ ਕਿੰਨੀ ਲੋਕਾਂ ਦੇ ਜਿਹੜੀ ਅੰਦਰ ਖੁਸ਼ੀ ਹੈ ਔਰ ਉਤਸ਼ਾਹ ਹੈ ਵੀ ਚਲੋ ਸਾਡਾ ਕੋਈ ਨਾ ਕੋਈ ਜਿਹੜਾ ਹੱਲ ਨਿਕਲੇਗਾ। ਇਹ ਜਿਹੜੀ ਬੈਟ ਮਿਕਸ ਹੈ ਨਾ ਜੀ, ਅਸੀਂ ਇਹਦੇ ਤੇ ਵੀ ਪਾਣੀ ਪਾਉਂਦੇ ਆ ਉੱਪਰ।
ਠੀਕ ਹੈ ਜੀ।
ਸੋ ਇਸ ਕਰਕੇ ਇਹ ਹੱਲ ਹੈਗਾ ਬਰਸਾਤਾਂ 'ਚ। ਉਹ ਲੋਕਾਂ ਦੇ ਮਨ 'ਚ ਜਿਹੜਾ ਰੋਸ ਸੀ ਵੀ ਸਾਡਾ ਉਦੋਂ ਕੋਈ ਨਾ ਕੋਈ ਆਉਣਾ ਜਾਣਾ। ਦੇਖੋ, ਇੱਕ ਬੱਚੀ ਬੋਲ ਰਹੀ ਸੀ ਵੀ ਸਾਡੀ ਬੱਸ ਲੰਘਦੀ ਹੋਏ ਵਿੱਚ ਪਾਣੀ ਵੜ ਜਾਂਦਾ ਬੱਸ ਦੇ ਵਿੱਚ, ਇੰਨਾ ਮਤਲਬ ਖੱਡੇ ਟੋਏ ਨੇ ਜੀ।
ਕੰਮ ਕਰ ਰਹੇ ਹੈ, ਬਹੁਤ ਟੌਪ ਦਾ ਕੰਮ ਕਰ ਰਹੇ ਹੈ। 10 ਸਾਲ ਦੇ ਵਿੱਚ ਇਹ ਸੜਕ ਦੇ ਉੱਤੇ ਕਿਸੇ ਨੇ ਕੋਈ ਸਾਰ ਨਹੀਂ ਲਈ ਆ ਕੇ। ਗੋਡੇ ਗੋਡੇ ਸਾਨੂੰ ਟੋਏ ਹੋਏ ਹੋਏ ਤੇ ਜਿਹੜੀ ਇਹਨਾਂ ਦੀ ਮਿਹਰਬਾਨੀ ਹੋਈ, ਗਿੱਲ ਸਾਹਿਬ ਨੇ ਆ ਕੇ ਝੰਡਾ ਚੱਕਿਆ ਤੇ ਸਾਡੇ ਪਿੰਡ ਨੂੰ ਇਹ ਸਾਡੇ ਪਿੰਡ ਬੜੌਦੀ ਤੋਂ ਲੈ ਕੇ ਮੁੰਦੋ ਤੱਕ ਇਹ ਬਹੁਤ ਸੋਹਣਾ ਕੰਮ ਕਰ ਰਹੇ ਹੈ।
ਫਾਇਦਾ ਹੋਊਗਾ ਇਸ ਚੀਜ਼ ਦਾ?
ਬਹੁਤ ਫਾਇਦਾ ਹੋ ਗਿਆ ਤੇ ਸਾਡੀ ਨਗਰ ਨਿਵਾਸੀ ਬਹੁਤ ਖੁਸ਼ ਹਾਂ, ਬਹੁਤ ਧੰਨਵਾਦ ਕਰਦੇ ਇਹਨਾਂ ਦਾ। ਵਾਹਿਗੁਰੂ।
ਰਣਜੀਤ ਸਿੰਘ ਗਿੱਲ ਸਾਹਿਬ ਆਪਣੇ ਇਹ ਨਗਰ ਦਾ ਜੋ ਬੜੌਦੀ, ਨਗਲ, ਮੁੰਦੋ ਸੰਗਤੀਆਂ, ਇੱਥੇ ਦਾ ਇੰਨਾ ਬੁਰਾ ਹਾਲਤ ਆ ਜੀ ਕਿ ਪੁੱਛੋ ਨਾ ਜੀ। ਜਿਹੜੀ ਇਹਨਾਂ ਨੇ ਸਾਡੇ ਪਿੰਡਾਂ ਦਾ ਹੀ ਬਾਂਹ ਫੜੀ ਹੈ, ਇਹਨਾਂ ਦਾ ਤਾਂ ਸਾਡਾ ਮਤਲਬ ਇੰਨਾ ਦਿਲੋਂ ਤਹਿ ਦਿਲ ਤੋਂ ਧੰਨਵਾਦ ਕਰਦੇ ਅਸੀਂ ਵੀ ਮਤਲਬ ਨਹੀਂ ਤਾਂ ਇੱਥੇ ਗੱਡੀਆਂ ਜੀ ਲਾਈਨਮੈਂਟ ਜਦੇ ਖਰਾਬ ਹੋ ਜਾਂਦੀ ਹੈ, ਐਡੇ ਐਡੇ ਖੱਡੇ ਪਏ ਹੋਏ ਜੀ।
ਮੁੱਦੋ ਸੰਗਤੀ ਤੇ ਪਹੁੰਚੇ ਹੋ, ਕਿਵੇਂ ਦੇਖਦੇ ਹੋ ਉਪਰਾਲੇ ਨੂੰ? ਕਹਿੰਦੇ ਤੁਹਾਡੇ ਪਿੰਡ ਤੱਕ ਇਹ ਸੜਕ ਬਣਾਈ ਜਾਊਗੀ ਪੂਰੀ।
ਬਿਲਕੁਲ ਬਿਲਕੁਲ, ਇਹ ਜਿਹੜਾ ਰੋਡ ਹੈ, ਮੈਂ ਪਿਛਲੇ 10 ਤੋਂ 15 ਸਾਲ ਤੋਂ ਕਦੇ ਬਣਦਾ ਦੇਖਿਆ ਨਹੀਂ ਸੀ। ਗਿੱਲ ਸਾਹਿਬ ਦਾ ਬਹੁਤ ਧੰਨਵਾਦ ਹੈ ਜੀ, ਇਸ ਰੋਡ ਦਾ ਵੀ ਨੰਬਰ ਆਇਆ ਜੀ। ਤੁਹਾਨੂੰ ਤੁਸੀਂ ਵੀ ਲੰਘਦੇ ਆ ਪੱਤਰਕਾਰ ਸਾਹਿਬ, ਤੁਸੀਂ ਵੀ ਆਉਂਦੇ, ਕਿੱਡੇ ਕਿੱਡੇ ਫੁੱਟ ਫੁੱਟ 2-2 ਫੁੱਟ ਦੇ ਡੂੰਘੇ ਟੋਏ ਸੀਗੇ। ਹੁਣ ਚਲੋ ਲੋਕਾਂ ਨੂੰ ਇਸ ਚੀਜ਼ ਤੋਂ ਰਾਹਤ ਮਿਲ ਜੂਗੀ।
ਆਪਣੀ ਖਰੜ ਦੀਆਂ ਪਿੰਡਾਂ ਦੀਆਂ ਸੜਕਾਂ ਰਣਜੀਤ ਸਿੰਘ ਗਿੱਲ ਹੋਣੀ ਲਗਾਤਾਰ ਬਣਾ ਰਹੇ ਨੇ। ਅਕਸਰ ਕਹਿੰਦੇ ਨੇ ਵੀ ਗਿਲਕੋ ਵੱਲੋਂ ਜਿਹੜਾ ਇਹ ਸਮਾਜ ਸੇਵਾ ਦਾ ਕੰਮ ਹੈ ਕੀਤਾ ਜਾ ਰਿਹਾ ਹੈ, ਪਿੰਡਾਂ ਦੇ ਵਿੱਚ ਵੱਡੇ ਇਕੱਠ ਕੀਤੇ ਜਾ ਰਹੇ ਨੇ। ਕੱਲ ਵੀ ਜੇ ਗੱਲ ਕਰੀਏ, ਘਟੌਰ ਦੇ ਵਿੱਚ ਸੜਕ ਬਣਾਈ ਹੈ ਕਿਲੋ 1.5 ਕਿਲੋਮੀਟਰ ਦੀ, ਤਾਂ ਉਸ ਤੋਂ ਬਾਅਦ ਅੱਜ ਪਿੰਡ ਬੜੌਦੀ ਦੇ ਵਿੱਚ ਪਹੁੰਚੇ ਨੇ ਤੇ ਗੱਲਬਾਤ ਕਰਦੇ ਹਾਂ ਵੀ ਕਿੰਨੇ ਕਿਲੋਮੀਟਰ ਦੀ ਜਿਹੜੀ ਸੜਕ ਬਣਾਈ ਜਾ ਰਹੀ ਹੈ। ਰਣਜੀਤ ਸਿੰਘ ਹੋਣੀ ਸਾਡੇ ਨਾਲ ਮੌਜੂਦ ਨੇ। ਸਰ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਹੜੀ ਸੜਕ ਬਣਾਈ ਜਾ ਰਹੀ ਹੈ ਜੀ ਅੱਜ ਗੱਲ ਕਰੀਏ?
ਅੱਜ ਜੀ ਅਸੀਂ ਦੇਖੋ, ਅਸੀਂ ਚੰਦੋਂ ਪਿੰਡ ਤੋਂ ਸ਼ੁਰੂ ਕੀਤਾ ਸੀ। ਅਸੀਂ ਲਗਾਤਾਰ ਹਲਕੇ ਦੇ ਵਿੱਚ ਲੱਗੇ ਹੋਏ, ਜਿੱਥੇ ਜ਼ਿਆਦਾ ਪ੍ਰੋਬਲਮ ਆ, ਜਿਹੜੀਆਂ ਪੰਚਾਇਤਾਂ ਆ ਕੇ ਸਾਨੂੰ ਮਤਲਬ ਕੰਟੈਕਟ ਕਰ ਰਹੀਆਂ ਨੇ। ਸੋ ਅੱਜ ਅਸੀਂ ਜਿਹੜੀ ਸ਼ੁਰੂ ਕੀਤੀ ਹੈ ਇਹ ਬੜੌਦੀ ਤੋਂ। ਬੜੌਦੀ ਦੇ ਸਰਪੰਚ ਸਾਹਿਬ ਖੜੇ ਨੇ, ਆਪਣੇ ਨਗਲ ਦੇ ਖੜੇ ਨੇ ਸਰਪੰਚ ਸਾਹਿਬ, ਤੇ ਮੰਦੋ ਦੇ ਸਰਪੰਚ ਸਾਹਿਬ ਖੜੇ ਨੇ, ਗੁੰਨੋ ਮਾਜਰਾ ਦੇ ਸਰਪੰਚ ਸਾਹਿਬ ਖੜੇ ਨੇ। ਸੋ ਅਸੀਂ ਅੱਜ ਇਹ ਸ਼ੁਰੂ ਕੀਤੀ ਹੈ ਆਪਣੇ ਇੱਧਰਲੇ ਨੰਗਲ ਮੰਦੋ ਪਿੰਡ ਵੱਲ, ਜਿੱਥੇ ਜਿੱਥੇ ਜ਼ਿਆਦਾ ਪ੍ਰੋਬਲਮ ਹੈ। ਸੋ ਅੱਜ ਅਸੀਂ ਇਹਦੀ ਜਿਹੜੀ ਸ਼ੁਰੂਆਤ ਕੀਤੀ ਹੈ ਜੀ, ਤੁਸੀਂ ਦੇਖ ਰਹੇ ਹੈ ਵੀ ਲੋਕ ਕਿੰਨੇ ਦੁਖੀ ਨੇ ਜੀ। ਅੱਜ ਇਹਨਾਂ ਨੂੰ ਜਦ ਕਿ ਅਸੀਂ ਇਹਦਾ ਸਿਰਫ ਖੱਡੇ ਭਰਨੇ ਆ, ਇਹਨੂੰ ਮੋਟਰੇਬਲ ਕਰਨਾ ਹੈ, ਪਰ ਲੋਕਾਂ 'ਚ ਉਤਸ਼ਾਹ ਦੇਖੋ, ਲੋਕਾਂ 'ਚ ਜੋਸ਼ ਦੇਖੋ, ਤੇ ਕਿਉਂਕਿ ਲੋਕ ਦੁਖੀ ਨੇ, ਲੋਕਾਂ ਨੂੰ ਆਉਣਾ ਜਾਣਾ ਜਿਹੜਾ ਮੁਹਾਲ ਹੋਇਆ ਵਾ। ਸੋ ਤੁਸੀਂ ਦੇਖ ਹੀ ਰਹੇ ਹੋ ਵੀ ਕਿੰਨੀ ਵੱਡੀ ਗਿਣਤੀ ਜਿਹੜੀ ਸੰਗਤ ਇਕੱਠੀ ਹੋਈ ਵੀ ਹੈ, ਵੀ ਚਲੋ ਕੋਈ ਨਾ ਕੋਈ ਸਾਡਾ ਮਾੜਾ ਮੋਟਾ ਜਿਹੜਾ ਸਹਾਰਾ ਇਹ ਆਉਣ ਜਾਣ ਦਾ ਜਿਹੜਾ ਹੋ ਜਾਏਗਾ। ਸੋ ਅੱਜ ਅਸੀਂ ਇਹ ਜਿਹੜੀ ਸ਼ੁਰੂ ਕੀਤੀ ਹੈ।
ਤੇ ਸਰ ਗੱਲ ਕਰੀਏ, ਅਰਦਾਸ ਬੇਨਤੀ ਕੀਤੀ ਗਈ ਪਹਿਲਾਂ ਵੀ ਗੁਰੂ ਮਹਾਰਾਜ ਦਾ ਨਾਮ ਲਿਆ ਗਿਆ, ਉਸ ਤੋਂ ਬਾਅਦ ਇਹ ਕਾਰਜ ਸ਼ੁਰੂ ਕੀਤਾ ਗਿਆ।
ਹਾਂ ਦੇਖੋ ਜੀ, ਮਤਲਬ ਹੈ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਇਹਨਾਂ ਨੇ ਸ਼ੁਰੂ ਕਰਾਇਆ, ਖੁਸ਼ੀ 'ਚ ਲੱਡੂ ਵੀ ਵੰਡੇ ਨੇ। ਤੁਸੀਂ ਦੇਖ ਹੀ ਰਹੇ ਹੋ ਕੈਮਰੇ ਦੀ ਅੱਖ ਨਾਲ, ਤੁਸੀਂ ਵੀ ਦੇਖਿਆ ਹੀ ਹੈ ਵੀ ਕਿੰਨੀ ਲੋਕਾਂ ਦੇ ਜਿਹੜੀ ਅੰਦਰ ਖੁਸ਼ੀ ਔਰ ਉਤਸ਼ਾਹ ਹੈ ਵੀ ਚਲੋ ਸਾਡਾ ਕੋਈ ਨਾ ਕੋਈ ਜਿਹੜਾ ਹੱਲ ਨਿਕਲੇਗਾ ਇਹਦਾ।
ਤੇ ਅੱਜ ਤਿੰਨ ਚਾਰ ਪਿੰਡਾਂ ਦੇ ਵਿੱਚ ਲੱਗਦਾ ਹੈ ਸੜਕ ਬਣੂਗੀ, ਪੈਚ ਵਰਕ ਕੀਤਾ ਜਾ ਰਿਹਾ। ਹੋਰ ਵੀ ਲੱਗਦਾ ਸਰਪੰਚ ਗੱਲ ਕਰ ਰਹੇ ਸੀਗੇ ਵੀ ਹੋਰ ਵੀ ਸਾਡੇ ਪਿੰਡ ਤੱਕ ਵੀ ਜਿਹੜੀ ਪਹੁੰਚ ਕੀਤੀ ਜਾਵੇ, ਕੀਤਾ ਜਾਵੇ ਕੰਮ।
ਨਹੀਂ, ਉਹ ਅਸੀਂ ਜਿਵੇਂ ਜਿਵੇਂ ਹੋਇਆ, ਇੱਕ ਤਾਂ ਥੋੜੀ ਜਿਹੀ ਦਿੱਕਤ ਕਿਹਾ ਵੀ ਮਟੀਰੀਅਲ ਦੀ ਦਿੱਕਤ ਹੈ। ਉਹ ਗੱਡੀਆਂ ਜਿੰਨੀਆਂ 5-7 ਜਿੰਨੀਆਂ ਮਿਲਦੀਆਂ, ਉਸ ਮੁਤਾਬਕ ਹੀ ਫਿਰ ਅਸੀਂ ਉਹ ਡਿਵਾਈਡ ਕਰਦੇ ਉਹਨਾਂ ਨੂੰ, ਕਿਉਂਕਿ ਮਟੀਰੀਅਲ ਬਰਸਾਤ ਦੇ ਦਿਨਾਂ 'ਚ ਵੈਟ ਮਿਕਸ ਮਿਲਦੀ ਬਹੁਤ ਘੱਟ ਹੈ। ਇੱਕ ਤਾਂ ਰੇਟ ਇਹਦਾ 33% ਵਧਾਇਆ ਵਾ ਇਸ ਵੇਲੇ ਉਹਨਾਂ ਨੇ, ਕਿਉਂਕਿ ਮਿਲਦੀ ਨਹੀਂ, ਤੇ ਇੱਕ ਇਹ ਮਿਲਦੀ ਨਹੀਂ ਹੈਗੀ, ਰੇਟ ਨੂੰ ਵੀ ਛੱਡੋ, ਮਤਲਬ ਮਿਲਦਾ ਨਹੀਂ ਮਟੀਰੀਅਲ। ਸੋ ਅਸੀਂ ਜਿੰਨਾ ਵੀ ਅੱਜ ਜਿੰਨੀਆਂ ਗੱਡੀਆਂ ਅਰੇਂਜ ਹੋ ਗਈਆਂ, ਅਸੀਂ ਉੱਥੇ ਤੱਕ ਕਰਾਂਗੇ। ਬਾਕੀ ਫੇਰ ਜੋ ਰਹਿ ਗਿਆ ਅਸੀਂ ਇਹ ਮਤਲਬ ਕੰਪਲੀਟ ਕਰਾਵਾਂਗੇ। ਹੋਰ ਵੀ ਪਿੰਡਾਂ 'ਚ ਜਿੱਥੇ ਜਿੱਥੇ ਜ਼ਿਆਦਾ ਪ੍ਰੋਬਲਮ ਹੈ, ਜਿਹੜੇ ਲੋਕਾਂ ਨੇ ਸਾਡੇ ਨਾਲ ਸੰਪਰਕ ਕੀਤਾ ਹੋਇਆ, ਸੋ ਅਸੀਂ ਉੱਥੇ ਵੀ ਕੋਈ ਨਾ ਕੋਈ ਹੱਲ ਕੱਢਣ ਦੀ, ਮਤਲਬ ਕੋਈ ਨਾ ਕੋਈ ਰਾਹਤ ਦੇਣ ਦੀ ਜਿਹੜੀ ਕੋਸ਼ਿਸ਼ 'ਚ ਅਸੀਂ ਲੱਗੇ ਹੋਏ ਹਾਂ। ਉਹਨਾਂ ਨੇ ਕੰਮ ਸ਼ੁਰੂ ਕੀਤਾ, ਮੈਂ ਉਸ ਚੀਜ਼ ਦੀ ਵਧਾਈ ਦਿੰਦਾ। ਖੁਸ਼ੀ ਦੀ ਗੱਲ ਹੈ ਵੀ ਚਲੋ ਦੇਰ ਆਏ ਦਰੁਸਤ ਆਏ, ਤੁਸੀਂ ਸਟਾਰਟ ਕਰਾਇਆ। ਪਰ ਉਹ ਮੈਂ ਵੀ ਦੇਖੀ ਹੈ ਕਲਿੱਪ, ਵੀ ਲੋਕ ਜਿਹੜੇ ਮਤਲਬ ਇੰਨੇ ਦੁਖੀ ਸੀ ਵੀ ਆਪਾਂ ਕਹਿ ਨਹੀਂ ਸਕਦੇ ਵੀ ਅੱਜ ਲੋਕ ਵੀ ਖੁਸ਼ ਆ, ਕਿਉਂਕਿ ਉਹਨਾਂ ਨੇ ਜਿਹੜੀ ਨਰਕ ਭਰੀ ਜ਼ਿੰਦਗੀ ਬਿਤਾਈ ਹੈ, ਜੋ ਉਹਨਾਂ ਦੇ ਪਿਛਲੇ ਲੰਘੇ ਨੇ 2 ਮਹੀਨੇ, ਉਹ ਉਹਨਾਂ ਨੂੰ ਪਤਾ ਜਾਂ ਪਰਮਾਤਮਾ ਨੂੰ ਪਤਾ। ਇਸ ਕਰਕੇ ਲੋਕਾਂ ਦੇ ਮਨ 'ਚ ਜਿਹੜਾ ਰੋਸ ਹੈ ਵੀ ਸਾਡੀ ਸਹੀ ਟਾਈਮ ਤੇ ਕਿਸੇ ਨੇ ਬਾਂਹ ਨਹੀਂ ਫੜੀ, ਇਸ ਕਰਕੇ ਉਹ ਲੋਕਾਂ ਦੇ ਜਿਹੜਾ ਮਨ ਦਾ ਰੋਸ ਸੀ।
ਕਿਉਂਕਿ ਮੈਡਮ ਨੇ ਕਿਹਾ ਵੀ ਲੋਕ ਖੁਸ਼ ਨੇ, ਤੇ ਨਾਲ ਦੀ ਨਾਲ ਇਹ ਉਹ ਲੇਡੀ ਸੀ ਕਿ ਨਾਲ ਉਹਨਾਂ ਦੀ ਬੇਟੀ ਸੀ, ਉਹਨਾਂ ਨੇ ਮਤਲਬ ਕਿ ਜੇ ਕਿ ਦੁੱਖ ਸੀਗੇ ਤਾਂ ਹੀ ਉਹਨਾਂ ਨੇ ਕਿਹਾ ਵੀ ਅਸੀਂ ਬੜੇ ਲੰਬੇ ਸਮੇਂ ਤੋਂ ਇਹ ਜਿਹੜਾ ਸੋਗ ਹੰਢਾ ਰਹੇ ਆਪਣੇ ਉੱਪਰ।
ਨਹੀਂ, ਉਹੀ ਹੈ ਨਾ, ਦੇਖੋ ਲੋਕਾਂ ਦੇ ਅੰਦਰ ਉਹ ਦੁੱਖ ਸੀ, ਮਤਲਬ ਇੱਕ ਰੋਸ ਵੀ ਸੀ, ਦੁੱਖ ਵੀ ਸੀ ਵੀ ਸਾਡਾ ਜੇ ਮਤਲਬ ਉਦੋਂ ਹੀ ਕੋਈ ਨਾ ਕੋਈ ਟੈਂਪਰੇਰੀ, ਦੇਖੋ ਸਰਕਾਰਾਂ ਕੋਲ ਕੋਈ ਘਾਟਾ ਨਹੀਂ ਹੁੰਦਾ। ਪਹਿਲੀ ਗੱਲ ਤਾਂ ਐਮਸੀ ਕੋਲ ਪੈਸੇ ਦੀ ਕਮੀ ਨਹੀਂ, ਸਰਕਾਰਾਂ ਕੋਲ ਕੋਈ ਘਾਟਾ ਨਹੀਂ ਹੁੰਦਾ। ਉਹ ਉਹਨਾਂ ਦਾ ਮਕਸਦ ਕਹਿਣ ਦਾ ਇਹ ਸੀ ਵੀ ਚਲੋ ਦੇਖੋ ਬਰਸਾਤਾਂ 'ਚ ਸੜਕਾਂ ਨਹੀਂ ਬਣਦੀਆਂ, ਇਹ ਸਾਨੂੰ ਹੀ ਪਤਾ ਹੈ, ਤੇ ਨਾ ਜੇ ਬਣਾਵੇ ਵੀ ਧੱਕਾ ਕਰੀਏ ਤਾਂ ਉਹ ਕਾਮਯਾਬ ਨਹੀਂ ਹੁੰਦੀ, ਉਹ ਬਾਰਿਸ਼ ਨਾਲ ਜਿਹੜੀ ਲੋਕਾਂ ਉਖੜ ਜਾਂਦੀ। ਪਰ ਉਹ ਜਿੱਕਣਾ ਹੁਣ ਟੈਂਪਰੇਰੀ ਆ ਅਸੀਂ ਹੱਲ ਕਰ ਰਹੇ ਹਾਂ, ਉਹੇ ਜਿਹੇ ਹੱਲ ਜਿਹੜੇ ਬਰਸਾਤਾਂ 'ਚ ਹੋ ਜਾਂਦੇ ਨੇ। ਇਹ ਜਿਹੜੀ ਬੈਟ ਮਿਕਸ ਹੈ ਨਾ ਜੀ, ਅਸੀਂ ਇਹਦੇ ਤੇ ਵੀ ਪਾਣੀ ਪਾਉਂਦੇ ਆ ਉੱਪਰ, ਸੋ ਇਸ ਕਰਕੇ ਇਹ ਹੱਲ ਹੈਗਾ ਬਰਸਾਤਾਂ 'ਚ। ਉਹ ਲੋਕਾਂ ਦੇ ਮਨ 'ਚ ਜਿਹੜਾ ਰੋਸ ਸੀ ਵੀ ਸਾਡਾ ਉਦੋਂ ਕੋਈ ਨਾ ਕੋਈ ਆਉਣਾ ਜਾਣਾ, ਦੇਖੋ ਇੱਕ ਬੱਚੀ ਬੋਲ ਰਹੀ ਸੀ ਵੀ ਸਾਡੀ ਬੱਸ ਲੰਘਦੀ ਹੋਏ ਵਿੱਚ ਪਾਣੀ ਵੜ ਜਾਂਦਾ ਬੱਸ ਦੇ ਵਿੱਚ, ਇੰਨਾ ਮਤਲਬ ਖੱਡੇ ਟੋਏ ਨੇ ਜੀ। ਸੋ ਉਹ ਰੋਸ ਸੀ ਲੋਕਾਂ ਦਾ। ਪਰ ਚਲੋ ਦੇਰ ਆਏ ਦਰੁਸਤ ਆਏ। ਅਸੀਂ ਕਹਿੰਦੇ ਵੀ ਜਿਹੜੀਆਂ ਬਾਕੀ ਵੀ ਸੜਕਾਂ ਨੇ, ਭਾਵੇਂ ਖਰੜ ਦੀਆਂ ਨੇ, ਕੁਰਾਲੀ ਦੀਆਂ, ਨਵੇਂ ਗਰਾਉ ਦੀਆਂ, ਭਾਵੇਂ 180 ਪਿੰਡ ਆ ਹਲਕੇ ਦਾ, ਤੁਸੀਂ ਉੱਥੋਂ ਵੀ ਗੇੜਾ ਮਾਰੋ, ਉੱਥੇ ਵੀ ਸ਼ੁਰੂਆਤ ਕਰਾਓ ਸੜਕਾਂ ਦੀ। ਜੇ ਕਿਤੇ ਲੇਟ ਫੇਟ ਆ ਤਾਂ ਉਹਦਾ ਟੈਂਪਰੇਰੀ ਹੱਲ ਕਢਾਓ। ਸਰਕਾਰਾਂ ਦਾ ਬਹੁਤ ਵੱਡਾ ਸਿਸਟਮ ਹੁੰਦਾ ਸਰਕਾਰਾਂ ਕੋਲ ਤਾਂ। ਸੋ ਅਸੀਂ ਤਾਂ ਫਿਰ ਵੀ ਬਾਜੀ ਨੂੰ ਬੇਨਤੀ ਕਰਦੇ ਹਾਂ।
ਸਰਪੰਚ ਸਾਹਿਬ ਬੜੌਦੀ ਸਾਡੇ ਨਾਲ ਮੌਜੂਦ ਨੇ। ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਉਪਰਾਲੇ ਨੂੰ? ਇੱਥੇ ਰਣਜੀਤ ਸਿੰਘ ਗਿੱਲ ਹੋਣੀ ਪਹੁੰਚੇ ਨੇ, ਸਮਾਜ ਸੇਵਾ ਦਾ ਕੰਮ ਕਰ ਰਹੇ ਨੇ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਆਪਣੇ ਰਣਜੀਤ ਸਿੰਘ ਗਿੱਲ ਸਾਹਿਬ ਆਪਣੇ ਇਹ ਨਗਰ ਦਾ ਜੋ ਬੜੌਦੀ, ਨੱਗਲ, ਮੁੰਦੋ ਸੰਗਤੀਆਂ, ਇੱਥੇ ਦਾ ਇੰਨਾ ਬੁਰਾ ਹਾਲਤ ਆ ਜੀ ਕਿ ਪੁੱਛੋ ਨਾ ਜੀ। ਜਿਹੜੀ ਇਹਨਾਂ ਨੇ ਸਾਡੇ ਪਿੰਡਾਂ ਦਾ ਹੀ ਬਾਂਹ ਫੜੀ ਹੈ, ਇਹਨਾਂ ਦਾ ਤਾਂ ਸਾਡਾ ਮਤਲਬ ਇੰਨਾ ਦਿਲੋਂ ਤਹਿ ਦਿਲ ਤੋਂ ਧੰਨਵਾਦ ਕਰਦੇ ਅਸੀਂ ਵੀ ਮਤਲਬ ਨਹੀਂ ਤਾਂ ਇੱਥੇ ਗੱਡੀਆਂ ਜੀ ਲਾਈਨਮੈਂਟ ਜਦੇ ਖਰਾਬ ਹੋ ਜਾਂਦੀ ਹੈ, ਐਡੇ ਐਡੇ ਖੱਡੇ ਪਏ ਹੋਏ ਜੀ। ਵੈਸੇ ਤਾਂ ਜਨਾਬ ਨੇ ਵੀ ਬੜਾ ਦੇਖਿਆ ਹੀ ਹੈ ਵੀ ਸਾਰੇ ਇਲਾਕੇ ਵਿੱਚ ਇਹ ਬਹੁਤ ਬੁਰਾ ਹਾਲ ਹੈ।
ਕਈ ਪਿੰਡਾਂ ਨੂੰ ਲਿੰਕ ਸੜਕ ਜੋੜਦੀ ਹੈ
ਇਹ। ਮਤਲਬ ਇਹ ਕੁਰਾਲੀ ਨੂੰ ਉਧਰ ਨਿਉਲਕੇ ਨੂੰ ਨਿਕਲ ਜਾਂਦੀ ਹੈ ਜੀ, ਇੱਧਰ ਸਿਆਲਬਾ ਖਿਦਰਾਬਾਦ ਨੂੰ ਇਹੀ ਸੜਕ ਜਾਂਦੀ, ਜੋ ਟੋਲ ਹੈ, ਟੋਲ ਵਾਲੀ ਗੱਡੀਆਂ ਸਭ ਇਹ ਰੋਡ ਤੇ ਜਾਂਦੀਆਂ ਜੀ। ਬਾਕੀ ਅਸੀਂ ਤੁਹਾਡਾ ਪੱਤਰਕਾਰਾਂ ਦੇ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡੇ ਨਗਰ ਵਿੱਚ ਗੁੰਨੋ ਮਾਜਰਾ, ਮੁੰਦੋ, ਨੱਗਲ ਤੋਂ ਸਰਪੰਚ ਸਾਹਿਬ ਆਏ, ਹੋਰ ਬਹੁਤ ਸਾਰੀਆਂ ਸੰਗਤਾਂ ਆਈਆਂ। ਗਿੱਲ ਸਾਹਿਬ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਜਿਨ੍ਹਾਂ ਨੇ ਇਹ ਆਪਣੇ ਇਲਾਕੇ ਦੀ ਬਾਂਹ ਫੜੀ ਹੈ। ਅਸੀਂ ਇੰਨੀਆਂ ਗੱਲਾਂ ਬੇਨਤੀਆਂ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਵੀ ਮੁੱਦੋ ਸੰਗਤੀਆਂ ਤੇ ਪਹੁੰਚੇ ਹੋ, ਕਿਵੇਂ ਦੇਖਦੇ ਹੋ ਉਪਰਾਲੇ ਨੂੰ? ਕਹਿੰਦੇ ਤੁਹਾਡੇ ਪਿੰਡ ਤੱਕ ਇਹ ਸੜਕ ਬਣਾਈ ਜਾਊਗੀ ਪੂਰੀ।
ਬਿਲਕੁਲ ਬਿਲਕੁਲ, ਇਹ ਜਿਹੜਾ ਰੋਡ ਹੈ ਮੈਂ ਪਿਛਲੇ 10 ਤੋਂ 15 ਸਾਲ ਤੋਂ ਕਦੇ ਬਣਦਾ ਦੇਖਿਆ ਨਹੀਂ ਸੀ।
ਹਾਂਜੀ।
ਗਿੱਲ ਸਾਹਿਬ ਦਾ ਬਹੁਤ ਧੰਨਵਾਦ ਹੈ ਜੀ, ਇਸ ਰੋਡ ਦਾ ਵੀ ਨੰਬਰ ਆਇਆ ਜੀ।
ਹਾਂਜੀ।
ਤੁਹਾਨੂੰ ਤੁਸੀਂ ਵੀ ਲੰਘਦੇ ਆ ਪੱਤਰਕਾਰ ਸਾਹਿਬ, ਤੁਸੀਂ ਵੀ ਆਉਂਦੇ, ਕਿੱਡੇ ਕਿੱਡੇ ਫੁੱਟ ਫੁੱਟ 2-2 ਫੁੱਟ ਦੇ ਡੂੰਘੇ ਟੋਏ ਸੀਗੇ। ਹੁਣ ਚਲੋ ਲੋਕਾਂ ਨੂੰ ਇਸ ਚੀਜ਼ ਤੋਂ ਰਾਹਤ ਮਿਲ ਜਾਊਗੀ।
ਤੁਸੀਂ ਆਪਣੀ ਪੰਚਾਇਤ ਵੱਲੋਂ ਮੈਡਮ ਕੋਲ ਗਏ ਸੀਗੇ, ਕਦੀ ਦਰਖਾਸਤ ਦਿੱਤੀ ਸੀ, ਕੋਈ ਗੱਲਬਾਤ ਹੋਈ ਸੀ ਵੀ ਸਾਡੇ ਪਿੰਡ ਦੀ ਸੜਕ ਵੀ ਬਣਾਈ ਜਾਵੇ?
ਅਸੀਂ ਕਈ ਵਾਰ ਜਦੋਂ ਮੀਟਿੰਗ ਹੁੰਦੀ ਹੈ ਜੀ, ਇਹ ਮੁੱਦਾ ਤਕਰੀਬਨ ਹਰ ਵਾਰ ਰੱਖਿਆ ਸੀਗਾ, ਤਾਂ ਸਾਨੂੰ ਇਦਾਂ ਕਿਹਾ ਸੀਗਾ ਵੀ ਪਾਸ ਹੋਈ ਵੀ ਹੈ, ਮਤਲਬ ਹਾਲੇ ਤੱਕ ਮਤਲਬ ਕੋਈ ਸ਼ੁਰੂਆਤ ਤਾਂ ਹੋਈ ਨਹੀਂ। ਮਤਲਬ ਆ 2-4 ਦਿਨ ਮੀਂਹ ਪੈਣ ਕਾਰਨ ਜਿਹੜੇ ਰੋਡ ਦਾ ਹਾਲ ਤਾਂ ਬਹੁਤ ਜ਼ਿਆਦਾ ਬੁਰਾ ਸੀਗਾ, ਕੋਈ ਨਾ ਕੋਈ ਨੁਕਸਾਨ ਆਉਣ ਜਾਣ ਵਾਲਾ ਰਾਹੀ ਦਾ ਹੁੰਦਾ ਹੀ ਸੀਗਾ ਜੀ। ਤੇ ਹੁਣ ਆਹ ਜਿਹੜਾ ਆਹ ਗ੍ਰੈਬਰ ਦਾ ਜੋ ਵੀ ਮਤਲਬ ਇਹ ਹੈਗਾ, 4-5 ਪਿੰਡਾਂ ਨੂੰ ਲਿੰਕ ਜੋੜਦੀ ਸੜਕ, ਤੇ ਇਹਦਾ ਸਾਨੂੰ ਬਹੁਤ ਫਾਇਦਾ ਹੋ ਜਾਊਗਾ।
ਕੰਮ ਤਾਂ ਟੈਂਪਰੇਰੀ ਹੋ ਰਿਹਾ, ਪਰ ਲੱਗਦਾ ਫਾਇਦਾ ਹੋਊਗਾ ਲੋਕਾਂ ਨੂੰ, ਆਮ ਜਨਤਾ ਨੂੰ?
ਇਹਦਾ ਜ਼ਿਆਦਾ ਤਾਂ ਇਹੀ ਫਾਇਦਾ ਹੋਊਗਾ ਜੀ ਇਸ ਗ੍ਰੈਬਰ ਦਾ ਵੀ ਜਿਹੜੇ ਟੋਏ ਸੀਗੇ ਨਾ, ਜਿਹੜਾ ਵਿੱਚ ਜੇ ਟੂ ਵੀਲਰ ਜਾਂਦਾ, ਕੋਈ ਮੀਂਹ ਪਿਆ ਵਾ, ਪਾਣੀ ਪੈਣ ਭਰਨ ਕਾਰਨ ਟੋਏ ਦਾ ਪਤਾ ਹੀ ਨਹੀਂ ਲੱਗਦਾ ਵੀ ਕਿੰਨਾ ਡੂੰਘਾ, ਤਾਂ ਉਹਦੇ ਵਿੱਚ ਡਿੱਗਣ ਕਾਰਨ ਐਕਸੀਡੈਂਟ ਦਾ ਖਤਰਾ ਬਣਿਆ ਰਹਿੰਦਾ ਜੀ। ਉਹ ਚੀਜ਼ ਤੋਂ ਕਾਫੀ ਜ਼ਿਆਦਾ ਹੈ। ਚਲੋ ਜਿੱਦਾਂ ਜਿੰਨਾ ਕੁ ਵੀ ਹੈ ਤਾਂ ਠੀਕ ਹੈ ਜੀ, ਮਤਲਬ ਹਾਲ ਦੀ ਘੜੀ।
ਠੀਕ ਹੈ। ਸੋ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਅੱਜ ਤਿੰਨ ਚਾਰ ਪਿੰਡਾਂ ਦੀਆਂ ਪੰਚਾਇਤਾਂ ਪਹੁੰਚੀਆਂ ਨੇ, ਸੋ ਲੋਕ ਵੀ ਪਹੁੰਚੇ ਹੋਏ ਨੇ, ਮਾਤਾਵਾਂ ਵੀ ਪਹੁੰਚੀਆਂ, ਕਿਉਂਕਿ ਸੜਕ ਬਣਾਈ ਜਾ ਰਹੀ ਹੈ। ਸੋ ਇੱਥੇ ਹੋਰ ਵੀ ਬਜ਼ੁਰਗ ਸਾਡੇ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ ਪਹੁੰਚੇ?
ਨਗਲ ਗੜੀਆ ਤੋਂ ਜੀ।
ਨਗਲ ਗੜੀਆਂ ਤੋਂ।
ਹਾਂਜੀ।
ਥੋੜੀ ਜਿਹੀ ਰਾਹਤ ਹੋਊਗੀ ਜੇ ਹੁਣ ਸੜਕ ਬਣਨ ਤੋਂ ਬਾਅਦ?
ਬਹੁਤ ਹੋ ਗਈ ਜੀ, ਬਹੁਤ ਹੋ ਗਈ, ਬਹੁਤ ਹੋ ਗਈ। ਸੜਕ ਦਾ ਕੋਈ ਹਾਲ ਹੀ ਨਹੀਂ ਰਿਹਾ।
ਹਾਂਜੀ।
ਬਿਲਕੁਲ ਬਹੁਤ ਖਰਾਬ ਹਾਲ ਹੈ ਸੜਕ ਦਾ।
ਕਿੰਨਾ ਲੰਬਾ ਟਾਈਮ ਹੋ ਗਿਆ ਵੀ ਬਣੀ ਨਹੀਂ ਹੋਣੀ ਸੜਕ ਇਹ?
ਮੈਂ ਤਾਂ ਜੀ ਯਾਦ ਵੀ ਨਹੀਂ ਮਿਲਣਾ ਦੀ 20 ਸਾਲ ਹੀ ਹੋਣੇ ਖਬਰੇ, 20 ਸਾਲ ਤੋਂ ਕਦੇ ਸਾਡੀ ਸਾਰ ਹੀ ਨਹੀਂ ਲਈ ਪੂਰਾ ਨਾ, ਪੂਰਾ ਪੁੱਛਦਾ ਹੀ ਨਹੀਂ ਕੋਈ। ਆਹ ਝਾੜੂ ਵਾਲੇ ਆਏ, ਇਹਨਾਂ ਦਾ ਜਮਾਂ ਹੀ ਬੇੜਾ ਬਾੜਦਾ ਇਹਨਾਂ ਦਾ। ਹਾਂ।
ਮਤਲਬ ਕਿ ਲੰਬਾ ਟਾਈਮ ਹੋ ਚੁੱਕਿਆ।
ਬਹੁਤ ਲੰਬਾ ਟਾਈਮ ਹੋ ਗਿਆ ਜੀ, ਬਹੁਤ ਲੰਬਾ ਟਾਈਮ ਹੋ ਗਿਆ। ਪਹਿਲਾਂ
ਮੌਜੂਦਾ ਐਮਐਲਏ ਨੇ ਆਉਂਦੇ ਆਉਂਦੇ ਨੇ ਪਿੰਡ ਦੇ ਵਿੱਚ, ਕੋਈ ਗੱਲਬਾਤ ਹੁੰਦੀ, ਕੋਈ ਕਈ ਵਾਰ ਮੀਟਿੰਗਾਂ ਵੀ ਹੁੰਦੀਆਂ ਪਿੰਡਾਂ ਦੇ ਵਿੱਚ?
ਦੇਖੋ ਜੀ, ਪਹਿਲਾਂ ਜਿਹੜੀਆਂ ਜੱਫੀਆਂ ਪਾ ਲਈਆਂ ਸਾਨੂੰ ਪਾ ਲਈਆਂ, ਉਹ ਤੋਂ ਮਗਰੋਂ ਕੋਈ ਨਹੀਂ ਸਾਡੇ ਕੋਲ ਆਇਆ। ਪਹਿਲਾਂ ਜੱਫੀਆਂ ਬਥੇਰੀਆਂ ਪਾਈਆਂ ਵੋਟਾਂ ਵਾਸਤੇ, ਤਾਂ ਮੁੜ ਕੇ ਨਹੀਂ ਸਾਡੇ ਕੋਲ ਕੋਈ ਆਇਆ ਅਜੇ ਤੱਕ।
ਨਹੀਂ, ਅਕਸਰ ਤਾਂ ਮੈਡਮ ਕਹਿੰਦੇ ਸੀ ਸਾਨੂੰ ਜਿਤਾਓ ਵੱਡੇ ਫਤਵੇ ਦੇ ਨਾਲ, ਅਸੀਂ ਪਿੰਡਾਂ ਦੇ ਵਿੱਚ ਆਵਾਂਗੇ, ਫੇਰੇ ਵੀ ਲਾਵਾਂਗੇ, ਦੁਬਾਰਾ ਮੀਟਿੰਗਾਂ ਵੀ ਹੋਣਗੀਆਂ, ਤੁਹਾਡੀਆਂ ਹਾਲ ਚਾਲ ਪੁੱਛਾਂਗੇ, ਕਿਹੜੀਆਂ ਮੁਸੀਬਤਾਂ ਨੇ। ਲੱਗਦਾ ਆਏ ਨਹੀਂ ਹੈਗੇ?
ਮੈਂ ਕਹਿੰਦਾ ਜੀ ਮੁਸੀਬਤ ਪੁੱਛੀ ਕਿ ਬਿਲਕੁਲ ਹੀ ਨਹੀਂ ਪੁੱਛੀ ਕੋਈ, ਮਤਲਬ ਗੱਲਬਾਤ ਕਰੀ ਨਹੀਂ ਕਦੇ ਉਹਨਾਂ ਨਾਲ, ਕੋਈ ਆਈ ਨਹੀਂ ਕਦੇ ਗਈ। ਮੈਂ ਕਦੇ ਉਹਦੀ ਕਦੀ ਸ਼ਕਲ ਹੀ ਨਹੀਂ ਦੇਖੀ ਮੁੜ ਕੇ। ਇੰਨਾ ਬੁਰਾ ਹਾਲ ਹੈ ਸਾਡੇ ਇਲਾਕੇ ਦਾ ਤਾਂ ਹੋਇਆ ਸਾਲਾ।
ਗਿੱਲ ਸਾਹਿਬ ਆਪਣੀ ਜੇਬ ਖਰਚ ਦੇ ਵਿੱਚੋਂ ਕਰ ਰਹੇ ਨੇ, ਕਿਵੇਂ ਦੇਖਦੇ ਹੋ ਉਪਰਾਲੇ?
ਇਹ ਦਾਨੀ ਆਦਮੀ ਨੇ ਜੀ, ਇਹ ਬਹੁਤ ਦਾਨੀ ਹੈ ਜੀ, ਔਰ ਚੰਗੇ ਬੰਦੇ ਨੇ, ਤਾਂ ਮਤਲਬ ਸਾਨੂੰ ਕੁਛ ਨਾ ਕੁਛ ਜਾਣੀ ਇਹਨਾਂ ਦਾ ਲੱਗਦਾ ਹੈ ਵੀ ਕੁਛ ਨਾ ਕੁਛ ਕਰਨਗੇ ਜ਼ਰੂਰ ਇਹ, ਕਿਉਂਕਿ ਬੰਦੇ ਚੰਗੇ ਹੈ। ਪਹਿਲਾਂ ਤੋਂ ਅਸੀਂ ਜਾਣਦੇ ਇਹਨਾਂ ਨੂੰ ਵੀ ਚੰਗੇ ਬੰਦੇ, ਤਾਂ ਕੁਛ ਨਾ ਕੁਛ ਹੋਊਗਾ ਜ਼ਰੂਰ, ਬਣੋ ਵਾਹ ਬਣਨਗੇ। ਹਾਂ।
ਧੰਨਵਾਦ ਜੀ। ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਪਿੰਡ ਬੜੌਦੀ ਹੈ ਜੀ।
ਬੜੌਦੀ ਹੈ। ਕਿਵੇਂ ਦੇਖਦੇ ਹੋ ਸੜਕ ਬਣਨ ਜਾ ਰਹੀ ਹੈ, ਪੈਚ ਵਰਕ, ਹਾਲਾਂਕਿ ਕੱਚਾ ਕੰਮ ਕੀਤਾ ਜਾ ਰਿਹਾ, ਪਰ ਕਿਤੇ ਨਾ ਕਿਤੇ ਕਹਿੰਦੇ ਟੋਏ ਭਰੇ ਜਾਣਗੇ?
ਦੇਖੋ ਜੀ, ਜੋ ਇਹ ਗਿੱਲ ਸਾਹਿਬ ਕੰਮ ਕਰ ਰਹੇ ਹੈ, ਬਹੁਤ ਟੌਪ ਦਾ ਕੰਮ ਕਰ ਰਹੇ ਹੈ। 10 ਸਾਲ ਦੇ ਵਿੱਚ ਇਹ ਸੜਕ ਦੇ ਉੱਤੇ ਕਿਸੇ ਨੇ ਕੋਈ ਸਾਰ ਨਹੀਂ ਲਈ ਆ ਕੇ। ਗੋਡੇ ਗੋਡੇ ਸਾਂ ਟੋਏ ਹੋਏ ਹੋਏ ਤੇ ਜਿਹੜੀ ਇਹਨਾਂ ਦੀ ਮਿਹਰਬਾਨੀ ਹੋਈ, ਗਿੱਲ ਸਾਹਿਬ ਨੇ ਆ ਕੇ ਝੰਡਾ ਚੁੱਕਿਆ ਤੇ ਸਾਡੇ ਪਿੰਡ ਨੂੰ ਇਹ, ਸਾਡੇ ਪਿੰਡ ਬੜੌਦੀ ਤੋਂ ਲੈ ਕੇ ਮੁੰਦੋ ਤੱਕ ਇਹ ਬਹੁਤ ਸੋਹਣਾ ਕੰਮ ਕਰ ਰਹੇ।
ਫਾਇਦਾ ਹੋਊਗਾ ਇਸ ਚੀਜ਼ ਦਾ?
ਬਹੁਤ ਫਾਇਦਾ ਹੋ ਗਿਆ ਤੇ ਸਾਡੀ ਨਗਰ ਨਿਵਾਸੀ ਬਹੁਤ ਖੁਸ਼ ਹਾਂ, ਬਹੁਤ ਧੰਨਵਾਦ ਕਰਦੇ ਇਹਨਾਂ ਦਾ। ਵਾਹਿਗੁਰੂ ਨੇ ਚੜ੍ਹਦੀ ਕਲਾ ਚ ਰੱਖੇ।
ਠੀਕ ਹੈ ਜੀ। ਸੋ ਇਹ ਤਸਵੀਰਾਂ ਨੇ ਪਿੰਡ ਬੜੌਦੀ ਦੀਆਂ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਗਿੱਲ ਸਾਹਿਬ ਦਾ ਉਪਰਾਲਾ ਤੁਹਾਨੂੰ ਕਿਵੇਂ ਲੱਗਿਆ ਪਿੰਡਾਂ ਦੇ ਵਿੱਚ, ਕਿਉਂਕਿ ਚੰਦੋ ਤੋਂ ਸ਼ੁਰੂਆਤ ਹੋਈ ਸੀ, ਚੰਦੋ ਗੋਬਿੰਦਗੜ੍ਹ ਤੋਂ ਜਿਹੜੀ ਇਹ ਸੜਕਾਂ ਬਣਨ ਦੀ ਜਿਹੜੀ ਸ਼ੁਰੂਆਤ ਕੀਤੀ ਸੀ ਗਿੱਲ ਸਾਹਿਬ ਨੇ, ਤੇ ਉਸ ਤੋਂ ਬਾਅਦ ਡੇ ਬਾਏ ਡੇ ਜਿਹੜਾ ਇਹ ਕੰਮ ਵੱਧਦਾ ਹੀ ਜਾ ਰਿਹਾ। ਸੋ ਆਪਣੇ ਕਮੈਂਟਾਂ ਵਿੱਚ ਵਿਚਾਰ ਜ਼ਰੂਰ ਦਿਓ। ਧੰਨਵਾਦ ਜੀ।